ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਟੇਹਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਫਰੀਦਕੋਟ ਦੇ ਬਿਲਕੁਲ ਨਾਲ ਦਾ ਇਹ ਪਿੰਡ, ਮਸਾਂ 4 ਕਿਲੋਮੀਟਰ ਇਹ ਚੜ੍ਹਦੇ ਵਾਲੇ ਪਾਸੇ ਦਾ ਪਿੰਡ। ਹਾਈਵੇ ਦੋਸਤੋ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਨੂੰ ਜਾਂਦਾ ਤੇ ਉਹ ਹਾਈਵੇ ਇਸ ਪਿੰਡ ਦੇ ਵਿੱਚ ਦੀ ਲੰਘਿਆ ਹੋਇਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਆਉਂਦੇ ਰਹਿੰਦੇ ਆ। ਬੜੇ ਖਾਸ ਜੇ ਨਗ ਆ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ। ਜਿਹੜੇ ਵੀਰ HF ਨੂੰ ਪਸੰਦ ਕਰਦੇ, ਉਹਨਾਂ ਵਾਸਤੇ ਇੱਕ ਚੰਗੇ ਢਾਂਚੇ ਦੀ ਫਿਕਸ ਹਵਾਨੇ ਦੀ HF ਵੈੜ, ਤੇ ਜੇ ਕੋਈ ਵੀਰ ਜਰਸੀ ਤੇ ਕੰਮ ਕਰਨਾ ਚਾਹੁੰਦਾ, ਤੁਹਾਨੂੰ ਇੱਕ ਕ੍ਰਾਸ ਬਰੀਡ ਗਾਂ ਇਦਾਂ ਦੀ ਦਿਖਾਊਂਗਾ। ਸਾਹੀਵਾਲ ਦਾ ਸੀਮਨ ਲਵਾ ਦਿਓਗੇ ਤਾਂ ਸਾਹੀਵਾਲ ਬੱਚਾ ਆ ਜਾਊਗਾ, ਜੇ ਜਰਸੀ ਸੀਮਨ ਲਵਾਓਗੇ ਤਾਂ ਜਰਸੀ ਦਾ ਬਹੁਤ ਸੋਹਣਾ ਬੱਚਾ ਇਹ ਗਾਂ ਦੇ ਸਕਦੀ ਹੈ। ਇਹਦਾ ਹਵਾਨਾ ਵੀ ਬੜਾ ਚੰਗਾ ਹੈ ਤੇ ਬਾਕੀ ਢਾਂਚਾ ਵੀ ਬਹੁਤ ਸੋਹਣਾ। ਸੋ ਸ਼ੁਰੂਆਤ ਆਪਾਂ ਇਸੇ ਤੋਂ ਕਰ ਲਾਂਗੇ। HF ਤੁਹਾਨੂੰ 2 ਨੰਬਰ ਤੇ ਦਿਖਾਉਣੇ ਆ। ਤਸੱਲੀ ਤੁਸੀਂ ਕਰਨੀ ਹੈ ਪਸ਼ੂ ਖਰੀਦਣ ਲੱਗਿਆਂ, ਪਸ਼ੂ ਜਿਹੜਾ ਵੀ ਖਰੀਦਦੇ ਹੋ ਪਾਸ ਤੁਸੀਂ ਕਰਨਾ ਹੁੰਦਾ। ਆਓ ਮਿਲੀਏ ਬਾਈ ਨੂੰ, ਕਰਦੇ ਗੱਲਬਾਤ। ਅਮਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਅਮਰ ਬਾਈ, ਅੱਜ ਦੋ ਨਗ ਆਪਣੇ ਕੋਲ?
ਹਾਂਜੀ, ਦੋ ਨਗ ਜੀ।
ਪਹਿਲੇ ਨੰਬਰ ਤੇ ਗਾਂ ਕਿੰਨਵਾਂ ਸੂਆ ਸੂਈ ਹੈ?
ਇਹ ਪਲੂਣ ਵੱਛੀ, ਦੋ ਹੀ ਦੰਦ, ਪਿਓਰ ਦੋ ਦੰਦ ਹੈ ਜੀ।
ਠੀਕ ਹੈ। ਅੱਛਾ, ਸੂਈ ਕਦੋਂ ਕੁ ਦੀ ਹੈ?
ਸੂਈ ਸੁਬਾਹ ਹੀ ਸੂਈ ਹੈ ਜੀ, ਮੰਨ ਲਓ ਜੇਰ ਜੂਰ ਦੀ ਆ ਕੰਪਲੀਟ ਆਈ ਪਈ ਇੱਕ ਦੀ ਤਾਂ।
ਠੀਕ ਹੈ।
ਇੱਕ ਦੀ ਆਪਾਂ ਸਿੱਟਿਆਂ ਦੀ।
ਇਹਦਾ ਵੱਛਾ ਇਹਦੇ ਨਾਲ ਹੈ ਨਾ?
ਇਹਦਾ ਮਗਰ ਵੱਛਾ ਜੀ, ਉਹਦੇ ਮਗਰ ਵੱਛੀ ਹੈ ਜੀ।
ਠੀਕ ਹੈ। ਅੱਛਾ ਜੀ ਬਾਈ, ਇਹਦਾ ਕੀ ਰੇਟ ਰਹਿਣਾ?
ਇਹਦਾ 1.15 ਜੀ ਆਪਣੇ।
ਖੋਲੀਂ। ਸੋ ਦੋਸਤੋ, ਸੁਬਾਹ ਦੀ ਸੂਈ, ਬੱਚਾ ਵੱਛਾ, 1.15 ਰੇਟ ਹੈ। ਹਵਾਨਾ ਸੋਹਣਾ ਹੈ, ਥਣ ਸੋਹਣਾ ਹੈ ਤੇ ਦੋ ਦੰਦ ਹੈ। ਰੰਗ ਵੀ ਇਦਾਂ ਦਾ ਵੀ ਇਹ ਬਹੁਤ ਸੋਹਣੇ ਬੱਚੇ ਜਰਸੀ ਬਰੀਡ ਦੇ ਦੇਊਗੀ ਤੇ ਹਵਾਨਾ ਤੁਸੀਂ ਇਹਦਾ ਦੇਖ ਹੀ ਸਕਦੇ ਹੋ ਵੀ ਦੁੱਧ ਇਹਨੇ ਚੰਗਾ ਦੇਣਾ। ਸੋ ਇਹ ਪਹਿਲਾ ਸੂਆ ਦੋਸਤੋ ਵੈੜ, ਥੋੜਾ ਕ੍ਰਾਸ ਬਰੀਡ ਚ ਹੈ, ਢਾਂਚਾ ਸੋਹਣਾ ਹੈ, ਥਣ ਹਵਾਨਾ ਚੰਗਾ, ਇਹ ਖਾਸ ਗੁਣ ਹੁੰਦੇ ਆ। ਤੇ 1,15,000 ਇਹਦਾ ਜਿਹੜਾ ਰੇਟ ਉਹ ਬਾਈ ਨੇ ਕੀਤਾ ਹੈ। ਇਹਦਾ ਤੁਸੀਂ ਥਣ ਦਾ ਸਾਈਜ਼ ਤੇ ਹਵਾਨਾ ਦੇਖ ਸਕਦੇ ਹੋ। ਬੌਲਾ ਇਹਦੇ ਚੋਂ ਨਿਕਲਿਆ ਹੋਇਆ, ਉੱਤੋਂ ਤੁਹਾਨੂੰ ਢਿੱਲ ਜਿਹੜੀ ਉਹ ਮਹਿਸੂਸ ਹੁੰਦੀ ਹੋਣੀ ਹੈ। ਵੱਟ ਵਲ ਜਿਹੜੇ ਪੈਂਦੇ ਉਹ ਬੌਲਾ ਚੋਣ ਤੋਂ ਬਾਅਦ ਚ ਹੀ ਪੈਣ ਲੱਗਦੇ ਹੁੰਦੇ ਆ। ਸੋ ਇਹ ਪਹਿਲੇ ਨੰਬਰ ਤੇ, ਤੇ ਇਹਦੀ ਜੇਰ ਇੱਥੇ ਬੱਠਲ 'ਚ ਹੀ ਹਜੇ ਪਈ ਹੈ, ਹਜੇ ਬਾਈ ਨੇ ਸਿੱਟਣੀ ਹੈ। ਥਣ ਦੇ ਸਾਈਜ਼ ਬਾਰੇ ਦੋਸਤੋ ਮੈਂ ਗੱਲ ਕੀਤੀ ਸੀ, ਤਾਂ ਅਗਲਾ ਥਣ ਦਾ ਸਾਈਜ਼ ਦੇਖੋ ਬਹੁਤ ਸੋਹਣਾ। ਥੋੜਾ ਬਹੁਤ ਥਣ ਹਜੇ ਭਲੂਣ 'ਚ ਹੋ ਸਕਦਾ ਮਾਮੂਲੀ, ਤਾਂ ਉਹ ਜਦੋਂ ਕਲੀਅਰ ਹੋ ਜੂਗੀ, ਭਲੂਣ ਲਹਿ ਜਾਣੀ ਹੈ, ਤਾਂ ਉਹਦੇ ਨਾਲ ਹੋਰ ਨਿਖਰ ਜੂਗੀ। ਸੋ ਸੋਹਣੀ ਵੈੜ ਪਹਿਲੇ ਨੰਬਰ ਤੇ, ਇੱਕ ਵੱਡੇ ਕੱਦ ਕਾਠ ਦੀ HF fix ਜੇ ਹਵਾਨੇ ਦੀ ਤੇ ਬੱਚਾ ਇਹਦੇ ਨਾਲ ਫੀਮੇਲ ਕਾਫ ਹੈ। ਅਮਰ ਬਾਈ, ਇਹ ਕਿੰਨਵਾਂ ਸੂਆ?
ਇਹ ਵੀ ਪਹਿਲੇ ਸੂਆ, ਦੋ ਹੀ ਦੰਦ ਹੈ ਜੀ।
ਅੱਛਾ, ਇਹ ਵੀ ਸੁਬਾਹ ਹੀ ਸੂਈ ਅੱਜ?
ਇਹ ਵੀ ਸੁਬਾਹ ਹੀ ਸੂਈ, ਜੇਰ ਜੂਰ ਇਹਦੀ ਵੀ ਕੰਪਲੀਟ ਹੈ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ 1.40 ਹੈ ਜੀ।
ਖੋਲੀਂ ਇਹਨੂੰ। ਸੋ ਦੋਸਤੋ, ਵੱਛੀ ਵਾਲੀ ਗਾਂ, ਵੱਛੀ ਚੰਗੀ ਸਾਂਭ ਲਓਗੇ ਤੇ ਅੱਜ ਡਿਮਾਂਡ ਇਸ ਗਾਂ ਦੀ 1.40 ਹੈ ਤੇ ਕਨਫਰਮ ਹੈ ਕਰਮਾਂ ਵਾਲੀ, ਤੁਸੀਂ ਦੋ ਦੰਦ ਹੀ ਇਹਨੂੰ ਤਿਆਰ ਕਰ ਲਓ ਜੇ, ਲਗਭਗ ਸੇਮ ਰੇਟ 'ਚ ਹੀ ਇਹਨੇ ਵੜ ਜਾਣਾ, ਕਿਉਂਕਿ ਰੁੱਤ ਜਾਂ ਰੇਟ ਕੀਮਤਾਂ ਹਰੇਕ ਚੀਜ਼ ਦੀਆਂ ਵੱਧਦੀਆਂ ਆਏ ਸਾਲ, ਤੇ ਪਸ਼ੂਆਂ ਦੀ ਕੀਮਤ ਵੀ ਚੰਗੀ ਜਿਹੜੀ ਉਹ ਵੱਧ ਰਹੀ ਹੈ। ਹਵਾਨਾ ਇੰਨਾ ਕੁ ਫਿਕਸ ਆ ਦੋਸਤੋ, ਇਹ ਪੈਰ ਨੇੜ ਕਰਕੇ ਨਹੀਂ ਤੁਰ ਸਕਦੀ। ਹਜੇ ਤੁਹਾਨੂੰ ਭਲੂਣ ਦਿਸਦੀ ਹੋਣੀ ਆ ਹਵਾਨੇ ਦੇ ਉੱਤੇ ਅਗਾੜੀ ਵਾਲੇ ਪਾਸੇ ਵੀ ਤੇ ਪਿਛਾਂਹ ਨੂੰ ਵੀ, ਪਰ ਜਦੋਂ ਇਹ ਕਲੀਅਰ ਹੋ ਗਈ ਤੇ ਇਹ ਇੰਨੀ ਕੁ ਸੋਹਣੀ ਤਿਆਰ ਹੋਇਆ ਕਰੂਗੀ, ਡੰਗ ਤੋਂ ਡੰਗ ਵੀ ਫਿਕਸ ਜੇ ਹਵਾਨੇ ਦੀ ਵਹਿੜ ਆ ਤੇ ਚੰਗੀ ਤਿਆਰ ਹੋ ਕੇ ਇਹਨੇ ਜਿਹੜਾ ਸ਼ਾਮ ਨੂੰ ਇਹਦੀ ਮਿਲਕਿੰਗ ਹੋਇਆ ਕਰਨੀ ਹੈ। ਅਗਾੜੀ ਸੋਹਣੀ ਹੈ, ਪਿੱਛੋਂ ਹਵਾਨਾ ਚੰਗਾ ਹੈ, ਵੱਡੇ ਕੱਦ ਕਾਠ 'ਚ ਹੈ। ਇੱਕ ਨੰਬਰ ਹਵਾਨਾ ਦੋਸਤੋ, ਜਿਹਦੀ ਬਹੁਤ ਮੰਗ ਰਹਿੰਦੀ ਹੈ ਉਹ ਹਵਾਨਾ ਇਹਦਾ। ਥਣ ਬਿਲਕੁਲ ਸਿੱਧੇ ਹੈ। ਮੈਂ ਇਹ ਗੱਲ ਆਪਾਂ ਤੁਸੀਂ ਵੀ ਬਹੁਤ ਵੀਡੀਓ ਜਿਹੜੇ ਵੀਰ ਮੇਰੇ ਨਾਲ ਜੁੜੇ ਹੋ ਚੈਨਲ ਤੇ ਦੇਖਦੇ ਹੋਣਗੇ, ਤੇ ਮੈਂ ਵੀ ਬਹੁਤ ਵੀਡੀਓ ਬਣਾਉਣਾ ਹੈ। ਇਹੀ ਗਾਂ ਦਸੰਬਰ ਮਹੀਨੇ 'ਚ, ਜਨਵਰੀ ਮਹੀਨੇ 'ਚ ਜਾਂ 11ਵੇਂ ਮਹੀਨੇ 'ਚ ਸੂਈ ਹੁੰਦੀ ਤੇ ਕੀਮਤ ਅੱਜ ਕੁਛ ਹੋਰ ਹੀ ਹੋਣੀ ਸੀਗੀ। ਬਾਕੀ ਤੁਸੀਂ ਆਪਦੀ ਜੱਚਦੀ ਖਰੀਦੋਗੇ, ਇਹ ਸ਼ੋਰ ਹੈ। ਬਾਕੀ ਵੱਛੀ ਦੋਸਤੋ ਨਾਲ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹੈ। ਸੋ ਇਹ ਦੋ ਨਗ ਵਿਕਾਊ ਸੀ ਜਿਨ੍ਹਾਂ ਦਾ ਰੇਟ ਜੇ ਆਪਾਂ ਜੋੜੇ ਦੀ ਗੱਲ ਕਰਦੇ ਹਾਂ ਤਾਂ 255 ਬਣਦਾ। ਦੋਨੇ ਇਕੱਠੀਆਂ ਖਰੀਦ ਲਓਗੇ, ਮਾਣ ਤਾਨ ਵੱਧ ਹੋ ਜਾਊਗਾ। ਦੋਨੇ ਹੀ ਨਗ ਵੱਖਰੇ ਹੈ, ਇੱਕ HF top ਦੀ ਹੈ ਤੇ ਦੂਜੀ ਹੈ ਤਾਂ ਕ੍ਰਾਸ ਬਰੀਡ, ਪਰ ਢਾਂਚਾ ਇਦਾਂ ਦਾ ਵੀ ਜਰਸੀ ਦੇ ਬੱਚੇ ਬਾਕਮਾਲ ਹੀ ਦੇਊਗੀ। ਸੋ ਨਗ ਦੋਸਤੋ ਅੱਜ ਦੀ ਵੀਡੀਓ 'ਚ ਦੋ ਸੀ, ਤੁਸੀਂ ਆਪਦੀ ਸਮਝ ਨਾਲ ਖਰੀਦੋਗੇ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਸੰਧੂ ਡੇਅਰੀ ਫਾਰਮ ਹੈ, ਟੇਣਾ ਪਿੰਡ। ਧੰਨਵਾਦ।